ਮਾਮਲਾ ਸਿਰਸੇ ਤੋਂ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਹੋ ਗਈ ਖੂ/ਨੀ ਝ/ੜਪ, ਔਰਤ ਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਪੂਰਾ ਪਰਿਵਾਰ ਕਰਤਾ ਜ਼ਖਮੀ। ਪੁਲਿਸ ਦਾ ਬਿਆਨ ਆਇਆ ਕਿ 12 ਲੋਕਾਂ ਤੇ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਤੇ ਦੋ ਦੀ ਹੋ ਗਈ ਹੈ ਗ੍ਰਿਫਤਾਰੀ।
8 ਵਜੇ ਆਏ ਆਂ ਜੀ ਅਸੀਂ। ਉਸ ਟਾਈਮ ਮਾਰ ਕੇ, ਰਾੜਾਂ ਰੂੜਾਂ ਮਾਰ ਕੇ ਆਹ ਸਿੱਟੀ ਪਈ ਸੀ ਮੇਰੀ ਸੱਸ ਜੀ। ਆਪਣਾ ਕੋਈ ਸਾਰੇ ਪਿੰਡ ਦੇ ਖੜੇ ਸੀ, ਕਿਸੇ ਨੇ ਵੀ ਆਹ ਵੀ ਨਹੀਂ ਕਿਹਾ ਵੀ ਛਡਾ ਦਈਏ, ਇਹ ਨਹੀਂ, ਸਾਰੇ ਦੇਖ ਰਹੇ ਸੀ।
ਕਿਤਨੇ ਲੋਕ ਆਏ ਸੀ ਕੁੱਟਣ?
10-12 ਲੋਕ ਸੀ।
ਉਹ ਪਿੰਡ ਦੇ ਹੀ ਹੈ?
ਨਾ ਨਾ, ਅੱਧੇ ਪਿੰਡ ਦੇ ਆ, ਅੱਧੇ ਬਾਹਰ ਦੇ ਆ ਜੀ।
ਜਿਨ੍ਹਾਂ ਨਾਲ ਲੜਾਈ ਹੈ ਉਹ ਨਜ਼ਦੀਕ ਪਿੰਡ ਦੇ ਹੋਏ?
ਹਾਂ, ਜਿਹਨਾਂ ਨਾਲ ਲੜਾਈ ਹੈ, ਲਵੇ ਘਰ ਆਈ, ਥੋੜੀ ਦੂਰ ਆਈ ਘਰ ਉਹਨਾਂ ਦਾ।
ਕਾਰਨ ਕੀ ਹੈ? ਲੜਾਈ ਦਾ ਕਾਰਨ ਕੀ ਹੈ?
ਕਾਰਨ ਬਸ ਉਹ ਜਿਹੜਾ ਮੁੰਡਾ ਜੀ ਉਹਨਾਂ ਦਾ ਜਗਤਾਰ ਆ ਨੀ, ਉਹ ਘਰ ਦੇ ਮੂਹਰੇ ਆਣ ਕੇ ਸੁਲਫਾ ਸਲਫਾ ਪੀਂਦਾ ਹੈ ਨੀ। ਆਪਣਾ ਆਹ ਕਹਿੰਦੇ ਰਹੇ ਵੀ ਸਾਡੇ ਘਰ ਦੇ ਮੂਹਰੇ ਨਾ ਬੈਠਿਆ ਕਰ ਨੀ, ਸੁਲਫਾ ਸਲਫਾ ਪੀਏ ਨਾ ਕਰੇ ਕਰ ਨੀ, ਦਾਰੂ ਦੂਰੂ ਝਗਾੜਾ ਮਾਰਦਾ ਏ। ਬਾਹਰ ਲੜਾਈ ਪਈ ਮਾੜੀ ਜੀਗਾ, ਜਿਹਨਾਂ ਬੋਲ ਬੁਲਾਈ ਹੋਈ, ਅਗਲੇ ਦਿਨ ਉਹਨਾਂ ਨੇ ਬਾਹਰ ਆਹ ਹਮਲਾ ਕਰਤਾ ਜੀ ਆਣ ਕੇ।
ਇਸ ਮਾਮਲੇ 'ਚ ਕਿੰਨੇ ਲੋਕ ਜ਼ਖਮੀ ਹੋਏ ਹੈ?
ਜ਼ਖਮੀ ਚਾਰ ਜਣੇ ਆ ਜੀ।
ਹੁਣ ਚਾਰੋਂ ਐਡਮਿਟ ਹੈ?
ਹਾਂ, ਨਹੀਂ, ਹੁਣ ਤਾਂ ਛੁੱਟੀ ਹੋ ਗਈ ਜੀ, ਇੱਕ ਜਿਹੜੇ ਜ਼ਿਆਦਾ ਸੱਟ ਲੱਗੀ ਆ, ਉਹ ਐਡਮਿਟ ਆ ਜੀ।
ਮਾਤਾ ਜੀ ਹੈ?
ਹਾਂ, ਮਾਤਾ ਜੀ।
ਕਿਤਨੇ ਮਹੀਨੇ ਹੋ ਗਏ ਇਹਨਾਂ ਨੂੰ?
ਇਹਨਾਂ ਨੂੰ ਮਹੀਨਾ ਹੋ ਚੱਲਿਆ ਜੀ।
ਮਹੀਨਾ ਹੋ ਗਿਆ?
ਹਾਂ, ਮਹੀਨਾ ਹੋ ਚੱਲਿਆ ਜੀ।
ਪੁਲਿਸ ਵੱਲੋਂ ਕਾਰਵਾਈ ਕੀਤੀ?
ਕੁਛ ਨਹੀਂ ਕਰ ਰਹੇ ਪੁਲਿਸ ਵਾਲੇ, ਅਸੀਂ ਦੋ ਤਿੰਨ ਵਾਰੀ ਜਾਇਆ ਥਾਣੇ 'ਚ, ਕੋਈ ਨਹੀਂ ਸਾਡੀ ਮੰਗ ਹੋ ਰਹੀ।
ਕਹਿੰਦੇ ਪੁਲਿਸ ਕੀ ਕਿਹਾ ਜਾਂਦਾ?
ਅਸੀਂ ਨੂੰ ਕਹਿੰਦੇ ਆ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਕਾਰਵਾਈ।
ਪੁਲਿਸ ਦਾ ਕੀ ਕਹਿਣਾ ਹੈ? ਕਾਰਵਾਈ ਕਿਉਂ ਨਹੀਂ ਹੋਈ ਹੈ?
ਪੁਲਿਸ ਨਾ ਜੀ, ਪੁਲਿਸ ਜ਼ਿਆਦਾ ਹੀ ਉੱਥੇ ਗੇੜੇ ਮਾਰ ਕੇ ਆ ਜਾ, ਨਾ ਕੁਛ ਕਰਦੀ ਨਾ ਵਾਸਤਾ ਜੀ ਪੁਲਿਸ।
ਪੁੱਛਿਆ ਤੁਸੀਂ?
ਹਾਂ ਜੀ, ਚੱਕ ਲਾਂਗੇ ਅਸੀਂ, ਚੱਕ ਲਾਂਗੇ, ਬਸ ਆਹ ਗੱਲ ਕਹਿੰਦਾ ਜੀ ਪੁਲਿਸ।
ਕਿੱਦਾਂ ਦੀ ਕਾਰਵਾਈ ਦੀ ਇਨਸਾਫ?
ਅਸੀਂ ਇਨਸਾਫ ਚਾਹੀਦਾ ਜੀ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ ਬਸ। ਹੁਣ ਵਾਹ ਮੰਗ ਆ ਸਾਡੀ ਦਾ ਜੀ।
ਵਾਰਦਾਤ ਤੋਂ ਬਸ ਇੱਕ ਦਿਨ ਪਹਿਲਾਂ ਹੋਈ ਆ ਜੀ, ਜਵਾਕਾਂ ਦੀ ਬੋਲ ਬੁਲਾਈ, ਕੋਈ ਕੁੱਟਣੀ, ਕੋਈ ਮਾਰਨੀ। ਦੂਸਰੇ ਦਿਨ 8 ਵਜੇ ਦਾ ਟਾਈਮ ਆ ਜੀ, ਸਾਨੂੰ ਨਹੀਂ ਪਤਾ, ਬਸ ਘਰੇ ਆ ਕੇ ਸਿੱਟ ਲਈ ਅਸੀਂ ਲੋਕ।
ਕਿਤਨੇ ਲੋਕ ਸੀ, ਕਿਤਨੇ ਲੋਕ ਸੀ ਜਿਹੜੇ ਕੁੱਟਣ ਮਾਰਨ ਆਏ ਸੀ ਤੁਹਾਨੂੰ?
ਉਹਦੇ 10-12 ਲੋਕ ਤੇ ਜੀ, ਬਾਕੀ ਉਸਕੇ ਭਾਣਜੇ ਭਣੋਈਆ ਤਿੰਨ ਚਾਰ ਜਣੇ ਉਹ ਤੇ ਮਤਲਬ ਹੈ। ਚਾਰ ਜਣੇ ਪਾ ਹਮਲਾ ਕਰਿਆ, ਚਾਰ ਜਣੇ ਘਰੇ ਤੇ ਚਾਰ ਜਣੇ ਪਾ ਹਮਲਾ ਹੋਇਆ ਜੀ।
ਕੌਣ ਸੀ ਉਹ ਚਾਰੋਂ?
ਚਾਰ ਜਣੇ, ਇੱਕ ਭਣੋਈਆ ਜੀ, ਤਿੰਨ ਭਾਣਜੇ ਮਤਲਬ ਉਸਕੇ, ਬਾਕੀ ਭਤੀਜੇ ਜੀ।
ਕਿਸ ਤੇ ਹਮਲਾ ਕਰਿਆ? ਤੁਹਾਡੇ ਫੈਮਿਲੀ ਮੈਂਬਰ ਕਿਹੜਾ ਜ਼ਖਮੀ?
ਫੈਮਿਲੀ ਮੈਂਬਰ ਪਹਿਲਾਂ ਭਰਜਾਈ ਪਾ ਕਰਿਆ ਜੀ ਹਮਲਾ, ਘਰ ਤੇ ਪੌੜੀ ਤੇ ਤਾਰੀ ਆ ਉਹ, ਪੌੜੀ ਤਾਰ ਕੇ ਉਸਕੀ ਲੱਤ ਤੋੜੀ ਆ, ਕੁੱਟ ਮਾਰ ਕਰੀ ਆ, ਬਾਲੀ ਕੱਢੀ ਉਸਕੀ, ਨਾਲ ਉਹਦੀ ਜਨਾਨੀ ਦੋ ਜੀ, ਹੈਂ। ਬਾਕੀ ਮੈਂ ਬੱਗਿਆ ਰੌਲਾ ਸੁਣ ਕੇ ਫਿਰ ਮੈਂ ਢਾ ਲਿਆ, ਮੇਰੇ ਸਿਰ ਤਿੰਨ ਸੱਟਾਂ ਵੱਜੀ ਹੋਈਆਂ ਸਿਰ 'ਚ, ਦੇਖੋ ਜੀ, ਟਾਂਕੇ ਲੱਗੇ ਹੋਏ ਆ, ਹੈਂ।
ਕੋਈ FIR ਦਰਖਾਸਤ ਦਿੱਤੀ ਪੁਲਿਸ ਨੂੰ?
ਬਸ ਦਰਖਾਸਤ ਦਈ ਥੀ, ਉਰੇ ਆਏ ਤੇ ਬਿਆਨ ਲੈਣ, ਕੋਈ ਸੁਣਾਈ ਨਹੀਂ ਹੋ ਰਹੀ ਸਾਡੀ।
ਇਹ ਕਦ ਦਾ ਵਾਕਿਆ, ਕਦ ਦਾ ਹੈ?
ਕੈਂ ਤਰੀਕ ਭਲਾ ਉਹ? ਇਹ 8 ਵਜੇ ਦਾ ਟਾਈਮ ਆ ਜੀ।
ਕਿੰਨੇ ਟਾਈਮ ਪੁਰਾਣੀ ਗੱਲ ਹੈ ਜੀ?
ਕਿਤਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਇਹ ਮਹੀਨਾ ਹੋ ਗਿਆ ਜੀ ਪੂਰਾ।
ਤੇ ਪੁਲਿਸ ਆਈ ਸੀ ਤੇ ਬਿਆਨ ਲੈਣ?
ਬਿਆਨ ਲੈਣ ਆਏ ਸੀ, ਬਿਆਨ ਸਾਰੇ।
MLR ਕਟਾਈ ਹੈ?
ਹਾਂ ਜੀ।
MLR ਕਟਾਈ?
ਹਾਂ, ਉਹ ਤਾਂ ਕੱਟ ਗਈ ਜੀ, ਹਾਂ ਜੀ।
ਚਾਰਾਂ ਦੀ ਕਟਾਈ ਹੈ?
ਚਾਰਾਂ ਹੀ ਕਟਾ ਦਿੱਤੀ ਹੈ ਜੀ।
ਤੇ ਇਨਸਾਫ ਨਹੀਂ ਮਿਲਿਆ?
ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਕਿਹੜੇ ਥਾਣੇ ਦਾ ਮਾਮਲਾ ਹੈ?
ਸਨੌਰ ਜੀ।
ਸਨੌਰ ਥਾਣੇ ਦਾ ਮਾਮਲਾ ਜੀ।
ਪਿੰਡ ਕਿਹੜਾ ਹੈ ਤੁਹਾਡਾ?
ਪਿੰਡ ਬੱਲਾਂ ਜੀ।
ਬੱਲਾ, ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਾਈ ਨਹੀਂ ਹੋ ਰਹੀ।
ਸਰਪੰਚ ਨਾਲ ਗੱਲ ਕੀਤੀ ਜਾਂ ਪੰਚ ਨਾਲ ਗੱਲ ਕੀਤੀ?
ਸਰਪੰਚ ਤੋਂ ਆ ਦਿਆ ਜੋ ਸਰਪੰਚ ਆਵਾ, ਫੈਸਲਾ ਕਰ ਲੋ, ਨਹੀਂ ਕਰ ਲੋ ਜੀ। ਅਸੀਂ ਫੈਸਲਾ ਕਿਵੇਂ ਕਰ ਲਈਏ ਬਿਨਾਂ ਕੋਈ?
ਪ੍ਰੈਸ਼ਰ ਪਾ ਰਹੇ ਆ ਤੁਹਾਨੂੰ?
ਪ੍ਰੈਸ਼ਰ ਪੂਰਾ ਪਾ ਰਿਹਾ ਜੀ ਇਹਨਾਂ ਹੈਂ।
ਜਿਹੜੇ ਜਿਹੜੇ ਬੰਦੇ ਕੁੱਟ ਮਾਰ ਕੀਤੀ, ਉਹ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਆ?
ਉਹ ਉਹਨਾਂ ਦੀ ਪਾਰਟੀ ਨਾਲ ਆ ਜੀ।
ਆਮ ਆਦਮੀ ਪਾਰਟੀ ਨਾਲ ਹੈ?
ਹਾਂ ਜੀ, ਹਾਂ।
ਅੱਛਾ, ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ ਪੂਰਾ ਇਹਨਾਂ।
ਤੇ ਮਾਤਾ ਜੀ, ਮਹੀਨਾ ਹੋ ਗਿਆ ਇੱਥੇ ਹੀ ਪਿਆ ਹੈ।
ਜਿੱਦਾਂ ਹਾਂ, ਮਹੀਨਾ ਹੋ ਗਿਆ ਜੀ, ਹਾਂ।
ਸਰ, ਮੈਂ ਇਸ ਤੋਂ ਪਹਿਲਾਂ ਹਫ਼ਤਾ ਕੁ ਪਹਿਲਾਂ ਐਸਐਚਓ ਸਾਹਿਬ ਸਨੌਰ ਥਾਣਾ ਗਿਆ ਸੀਗਾ, ਉੱਥੇ ਬੇਨਤੀ ਵੀ ਕਰੀ ਹੈ ਕਿ ਘਰ ਵੜ ਕੇ ਹਮਲਾ ਹੋਇਆ, ਫੌਜਦਾਰੀ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਪਰ ਅਵਸ਼ ਨਹੀਂ ਹੁੰਦਾ ਹੈ ਪ੍ਰਸ਼ਾਸਨ ਕੋਲੇ, ਤਾਂ ਬਸ ਸਲਾਹਾਂ ਹੁੰਦੀਆਂ ਨੇ ਜਾਂ ਭਰੋਸਾ ਹੁੰਦਾ। ਭਰੋਸੇ ਤੇ ਦੇਖਦੇ ਦੇਖਦੇ ਦੇਖ ਲਓ ਵੀ 5 ਤਰੀਕ ਦੀ ਲੜਾਈ ਹੈ, 6 ਨੂੰ ਐਡਮਿਟ ਹੋਇਆ ਪਰਿਵਾਰ। ਤੇ ਬੀਬੀ ਜਸਵੀਰ ਕੌਰ ਦੇ ਹੁਣ ਅਸੀਂ ਪਤਾ ਵੀ ਲਿਆ ਕਿ ਪਰਿਵਾਰ ਦਾ, ਕਿਉਂਕਿ ਲਗਾਤਾਰ ਅਸੀਂ ਮੇਰੇ ਨਾਲ ਫਰੰਟ ਦੇ ਨਰੇਗਾ ਫਰੰਟ ਦੇ ਪੰਜਾਬ ਦੇ ਪ੍ਰਧਾਨ ਜੈਬ ਸਿੰਘ ਜੀ ਬਠੋਈ ਸਾਹਿਬ ਖੜੇ ਨੇ। ਅਸੀਂ ਸਾਰੇ ਜਿਹੜਾ ਲਗਾਤਾਰ ਬਠੋਈ ਵਾਲੇ ਮਸਲੇ 'ਚ ਬਿਜੀ ਸੀਗੇ। ਐਸਐਚਓ ਨੂੰ ਵੀ ਬੇਨਤੀ ਕਰ ਲਈ, ਪਰ ਹੁਣ ਬੇਨਤੀਆਂ ਬਹੁਤ ਕਰ ਲਈਆਂ, ਪਰ ਮੈਂ ਸਟ੍ਰਿਕਟਲੀ ਪ੍ਰਸ਼ਾਸਨ ਨੂੰ ਪਟਿਆਲਾ ਨੂੰ ਕਹਿਣ ਲੱਗੇ ਆ ਕਿ ਜ਼ਿਆਦਾ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਬਣਦੀ। ਜਸਵੀਰ ਕੌਰ ਦੇ ਜੋ ਬਿਆਨ ਨੇ, ਅੰਦਰ ਵੜ ਕੇ ਕੁੱਟਮਾਰ ਹੋਈ ਹੈ ਇੱਕ ਲੇਡੀਜ਼ ਨਾਲ, ਇੱਕ ਬਜ਼ੁਰਗ ਔਰਤ ਨੂੰ ਸਰੇਆਮ ਗੁੰਡਾਗਰਦੀ ਕਰੀ ਹੈ, ਬਾਹਰੋਂ ਬੰਦੇ ਬੁਲਾ ਕੇ ਘਰ ਦੇ ਵਿੱਚ ਤੋੜ ਭੰਨ ਕਰੀ ਹੈ ਔਰ ਫੌਜਦਾਰੀ ਦਾ ਪਰਚਾ ਬਣਦਾ ਹੈ। ਆਈਓ ਆ ਜਿਹੜਾ, ਉਹਦੇ ਕੁਝ ਗੱਲਾਂ ਬਾਤਾਂ ਹੋ ਰਹੀ ਨੇ, ਹਵਾ 'ਚ ਗੱਲਾਂ ਨੇ, ਚੁਕਾ ਦਿਓ ਜੀ, ਫੜਾ ਦਿਓ। ਪੁਲਿਸ ਕੀ ਕਰਦੀ ਹੈ ਪਟਿਆਲੇ ਦੀ? ਇਹ ਕੱਲਾ ਇੱਕ ਬੱਲਾ ਪਿੰਡ ਦਾ ਮਸਲਾ ਨਹੀਂ, ਐਦਾਂ ਹੀ ਪਹਿਲਾਂ ਭਾਰਸੋਂ ਹੋ ਕੇ ਹਟਿਆ ਜਿੰਦਲਪੁਰ। ਪਰ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜਿਹੜੀ ਗਰੀਬ ਲੋਕਾਂ ਨਾਲ ਧੱਕੇਸ਼ਾਹੀਆਂ ਗੁੰਡਾਗਰਦੀ ਵੱਧਦੀ ਜਾ ਰਹੀ ਹੈ ਪਟਿਆਲੇ ਦੇ ਵਿੱਚ ਖਾਸ ਕਰਕੇ, ਇਹਦੇ ਤੇ ਨੱਥ ਪਾਈ ਜਾਵੇ। ਬਾਹਰੋਂ ਆ ਕੇ ਚਾਰ ਮੁੰਡੇ ਆਉਂਦੇ ਨੇ, 5-10 ਇਕੱਠੇ ਕਰਦੇ ਨੇ, ਕਰਕੇ ਘਰਾਂ ਦੇ ਵਿੱਚ ਹਮਲਾ ਕਰ ਦਿੰਦੇ ਨੇ। ਔਰ ਉਹ ਪਰਿਵਾਰ ਦਾ ਇਹ ਮੁੰਡੇ ਦੇ ਵੀ ਸੱਟ ਮਾਰੀ ਹੈ, ਇੱਕ ਮੁੰਡਾ ਹੋਰ ਆ ਉਹਦੇ ਸੱਟ ਮਾਰੀ ਹੈ, ਕੁੱਟ ਕੇ ਪਰਿਵਾਰ ਐਡਮਿਟ ਕੀਤਾ, ਪੂਰਾ ਮਹੀਨਾ ਹੋ ਗਿਆ ਅੱਜ, ਕੋਈ ਸੁਣਵਾਈ ਨਹੀਂ, ਕੋਈ ਟ੍ਰੀਟਮੈਂਟ ਦੇ ਕੋਈ ਪੰਚਾਇਤ ਨੇ ਨਹੀਂ ਆ ਕੇ ਪੁੱਛਿਆ ਇਹਨਾਂ ਨੂੰ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਜੇਕਰ 5 ਦਿਨਾਂ ਦੇ ਵਿੱਚ ਵਿੱਚ ਕਾਰਵਾਈ ਹੋ ਗਈ ਠੀਕ ਹੈ, ਨਹੀਂ ਅਸੀਂ ਜਿਹੜਾ ਸਨੌਰ ਥਾਣਾ ਹੈ ਉਹਦੇ ਦਰ ਦੇ ਮੂਹਰੇ ਬੰਦ ਕਰਕੇ ਧਰਨਾ ਲਗਾਵਾਂਗੇ ਔਰ ਆਪਣੀ ਪਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵੱਲੋਂ ਬੈਠਾਂਗੇ ਅਸੀਂ ਨਾਲ ਪਰਿਵਾਰ ਦੇ।
ਸਰਕਾਰਾਂ ਨੂੰ ਕਿੱਦਾਂ ਦੇਖਦੇ ਹੋ? ਇੱਕ ਤਰਫ ਤੋਂ ਹੋਕੇ ਕਹਿੰਦੇ ਆ ਕਿ ਬੇਟੀ ਬਚਾਓ ਬੇਟੀ ਪੜਾਓ, ਇੱਕ ਤਰਫ ਤੇ ਕਹਿੰਦੇ ਬਜ਼ੁਰਗਾਂ ਦਾ ਸਤਿਕਾਰ।